ਅਪਰਾਧੀਆਂ ਖਿਲਾਫ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਪੁਲਿਸ ਦੇ ਵੱਲੋਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਚਾਰ ਆਰੋਪੀ ਪੁਲਿਸ ਨੇ ਗ੍ਰਿਫਤਾਰ ਕੀਤੇ ਨੇ, ਜੋ ਲੋਕਾਂ ਦੇ ਵਾਹਨ ਚੋਰੀ ਕਰਦੇ ਸਨ। ਨੌ ਦੋਪਹੀਆ ਵਾਹਨ ਬਰਾਮਦ ਕੀਤੇ ਗਏ ਨੇ। ਪੁਲਿਸ ਵੱਲੋਂ ਵਾਹਨ ਚੋਰੀ ਦੀਆਂ ਵਾਰਦਾਤਾਂ ਨੂੰ ਸੁਲਝਾਉਂਦੇ ਹੋਏ ਇਹ ਕਾਮਯਾਬੀ ਹਾਸਲ ਕੀਤੀ ਗਈ ਹੈ। ਵੱਖ-ਵੱਖ ਮਾਮਲਿਆਂ 'ਚ ਕੁੱਲ ਚਾਰ ਆਰੋਪੀਆਂ ਦੀ ਗ੍ਰਿਫਤਾਰੀ ਹੋਈ ਹੈ ਤੇ ਉਹਨਾਂ ਦੇ ਕੋਲੋਂ ਨੌ ਦੋਪਹੀਆ ਵਾਹਨ ਬਰਾਮਦ ਕੀਤੇ ਗਏ ਨੇ। ADCP ਜ਼ੋਨ 1 ਸਮੀਰ ਵਰਮਾ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਹੈ ਕਿ ਮੁਖਬਰੀ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਥਾਣਾ ਦਰੇਸੀ ਤੇ ਬਸਤੀ ਜੋਧੇਵਾਲ ਦੀਆਂ ਪੁਲਿਸ ਟੀਮਾਂ ਨੇ ਇਹਨਾਂ ਆਰੋਪੀਆਂ ਦੀ ਗ੍ਰਿਫਤਾਰੀ ਕੀਤੀ ਹੈ ਤੇ ਇਹਨਾਂ ਕੋਲੋਂ ਨੌ ਕੁੱਲ ਜੋ ਵਾਹਨ ਨੇ ਉਹ ਬਰਾਮਦ ਕੀਤੇ ਗਏ ਨੇ।
ਜੀ, ADCP north Shri Davinder Chaudhary ਨਾਲ SHO Jodhewal ਤੇ SHO ਦਰੇਸੀ, ਇਹਨਾਂ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਤੇ ਇਹਨਾਂ ਨੇ ਜਿਹੜਾ ਕਿ ਤੁਸੀਂ ਕਹਿ ਸਕਦੇ ਹੋ ਕਿ ਚਾਰ ਵਹੀਕਲ ਚੋਰ, ਟੂ ਵੀਲਰ ਜਿਹੜੇ ਚੋਰ ਨੇ, ਉਹ ਕਾਬੂ ਕੀਤੇ ਨੇ ਤੇ ਜਿਨ੍ਹਾਂ ਕੋਲੋਂ ਟੋਟਲ ਜਿਹੜੇ 9 ਟੂ ਵੀਲਰ ਜਿਹੜੇ ਸਾਨੂੰ ਉਹ ਬਰਾਮਦ ਹੋਏ ਨੇ। ਇਹਦੇ ਵਿੱਚ ਜੋ ਦਰੇਸੀ ਥਾਣੇ ਵਿੱਚ ਮੁਕੱਦਮਾ ਨੰਬਰ 106 ਜਿਹੜਾ ਰਜਿਸਟਰ ਕੀਤਾ ਗਿਆ, ਰਜਿਸਟਰ ਕਰਕੇ ਦੋ ਦੋਸ਼ੀ ਸਤੀਸ਼ ਕੁਮਾਰ ਤੇ ਰਵਿੰਦਰ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਇਹਨਾਂ ਕੋਲੋਂ ਤਿੰਨ ਐਕਟਿਵਾ ਤੇ ਤਿੰਨ ਮੋਟਰਸਾਈਕਲ ਜਿਹੜੇ ਨੇ ਉਹ ਰਿਕਵਰ ਕੀਤੇ ਨੇ। ਜਿਹੜਾ ਇਹ 'ਚ ਇੱਕ ਦੋਸ਼ੀ ਰਵਿੰਦਰ ਸਿੰਘ ਹੈਗਾ, ਉਹਦੇ ਖਿਲਾਫ ਤਿੰਨ ਪਰਚੇ ਆਲਰੇਡੀ ਰਜਿਸਟਰਡ ਨੇ, ਜਿਹਦੇ ਵਿੱਚ ਇੱਕ ਚੋਰੀ ਦਾ, ਦੋ ਚੋਰੀ ਦੇ ਨੇ ਤੇ ਇੱਕ ਮਾਰਕੁੱਟ ਦਾ ਹੈਗਾ। ਜਿਹੜਾ ਇਹ ਵਹੀਕਲ ਬਰਾਮਦ ਹੋਏ ਨੇ, ਉਹਨਾਂ ਵਿੱਚੋਂ ਇੱਕ ਜਿਹੜਾ ਡਿਵੀਜ਼ਨ ਨੰਬਰ 8 ਦੇ ਵਿੱਚ ਆਲਰੇਡੀ ਦਸੰਬਰ 2024 ਦੇ ਵਿੱਚ ਮੁਕੱਦਮਾ ਦਰਜ ਸੀਗਾ ਤੇ ਉਹ ਜਿਹੜਾ ਮੁਕੱਦਮਾ ਦਰਜ ਸੀਗਾ, ਜਿਹੜਾ ਮੋਟਰਸਾਈਕਲ ਚੋਰੀ ਹੋਇਆ ਸੀ, ਉਹ ਵੀ ਅਸੀਂ ਇਹਦੇ ਵਿੱਚ ਰਿਕਵਰ ਕੀਤਾ ਇਹਨਾਂ ਦੋਸ਼ੀਆਂ ਕੋਲੋਂ। ਸੈਕਿੰਡ ਜਿਹੜਾ ਹੈਗਾ, SHO ਦਰੇਸੀ ਵੱਲੋਂ ਕੰਮ ਜਿਹੜਾ ਇੱਕ ਮੁਕੱਦਮਾ ਨੰਬਰ 134 ਦਰਜ ਕਰਕੇ ਦੋ ਦੋਸ਼ੀਆਂ ਰੋਹਿਤ ਕੁਮਾਰ ਉਰਫ ਰਾਜੂ ਤੇ ਕ੍ਰਿਸ਼ਨ ਕੁਮਾਰ, ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਹਨਾਂ ਕੋਲੋਂ ਤਿੰਨ ਮੋਟਰਸਾਈਕਲ ਜਿਹੜੇ ਨੇ ਉਹ ਬਰਾਮਦ ਕੀਤੇ ਨੇ। ਜਿਹੜੀ ਹਾਲੀ ਮੁੱਢਲੀ ਤਫਤੀਸ਼ ਹੈ, ਉਹਦੇ ਵਿੱਚ ਇਹ ਆਇਆ ਕਿ ਮਾਸਟਰ ਕੀ ਜਿਹੜੀ ਇਹ ਲਗਾ ਕੇ ਜਿਹੜੇ ਬਾਈਕਸ ਜਿਹੜੇ ਪੁਰਾਣੇ ਮਾਡਲ ਦੇ ਹੈਗੇ ਨੇ, ਉਹ ਚੋਰੀ ਕਰ ਲੈਂਦੇ ਨੇ। ਬੇਸਿਕਲੀ ਤੁਸੀਂ ਕਹਿ ਸਕਦੇ ਹੋ ਕਿ ਦੇਖੋ, ਐਕਟਿਵਾ ਜਿਹੜੀ ਆ ਮਾਸਟਰ ਕੀ ਨਾਲ ਈਜ਼ੀਲੀ ਖੁੱਲ ਜਾਂਦੀ ਹੈ, ਜਿਹੜਾ ਪੁਰਾਣੇ ਮਾਡਲ ਦੇ ਮੋਟਰਸਾਈਕਲ ਹੈਗੇ ਨੇ ਉਹ ਵੀ ਈਜ਼ੀਲੀ ਖੁੱਲ ਜਾਂਦੇ ਨੇ ਤੇ ਜ਼ਿਆਦਾ ਚੋਰੀਆਂ ਇਹਨਾਂ ਨੇ ਮਤਲਬ ਆਪਣੀ ਤੁਸੀਂ ਕਹਿ ਸਕਦੇ ਹੋ ਕਿ ਜ਼ੋਨ 1 ਦਾ ਏਰੀਆ ਹੋ ਗਿਆ, ਕੁਝ ਜ਼ੋਨ 3 ਦਾ ਹੋ ਗਿਆ, ਇਹ ਜ਼ਿਆਦਾ ਕੀਤੀਆਂ ਨੇ। ਇਹਦੇ ਵਿੱਚ ਹੁਣ ਅਸੀਂ ਜੋ ਸਾਡੇ ਕੋਲ ਹਾਲੇ ਤੱਕ ਸਾਹਮਣੇ ਆਏ ਨੇ ਕਿ ਜਿਹੜਾ ਇੱਕ ਦੋਸ਼ੀ ਹੈਗਾ ਰਵਿੰਦਰ ਭਿੰਦੀ, ਇਹਦੇ ਖਿਲਾਫ ਤਿੰਨ ਮੁਕੱਦਮੇ ਆਲਰੇਡੀ ਦਰਜ ਨੇ, ਜਿਹਦੇ ਵਿੱਚ ਦੋ ਚੋਰੀ ਦੇ ਨੇ ਤੇ ਬਾਕੀ ਹੁਣ ਅਸੀਂ ਅੱਗੇ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਇਹਨਾਂ ਦੀ ਤੇ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਹੋਰ।
ਹਾਲੇ ਤਾਂ ਦੇਖੋ, ਜਿਹੜੇ 9 ਵਹੀਕਲ ਨੇ, ਤੁਸੀਂ ਕਹਿੰਦੇ ਹੋ ਚਾਰ ਦੋਸ਼ੀ ਨੇ ਤੇ 9 ਵਹੀਕਲ ਇਹਨਾਂ ਕੋਲੋਂ ਹੀ ਰਿਕਵਰ ਹੋਏ ਨੇ। ਹੁਣ ਅੱਗੇ ਉਹ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਕਿ ਇਹਨਾਂ ਨੇ ਕੋਈ ਹੋਰ ਪਹਿਲਾਂ ਚੋਰੀ ਕਰਕੇ ਅੱਗੇ ਕਿਸੇ ਨੂੰ ਵੇਚੇ ਨੇ ਜਾਂ ਅੱਗੇ ਇਹਨਾਂ ਦਾ ਕੀ ਕਰਨਾ ਸੀ। ਨਹੀਂ, ਉਹ 'ਚ ਵੀ ਦੇਖੋ, ਜਿਹੜੇ ਪਰਚੇ ਦਰਜ ਨੇ ਉਹਦੇ ਵਿੱਚ ਵੀ ਮੋਟਰ ਬਾਈਕਸ ਜਿਹੜੇ ਉਹ ਰਿਕਵਰ ਹੋਏ ਸੀ ਇਹਨਾਂ ਕੋਲੋਂ, ਤਾਂ ਹੀ ਜਿਹੜੇ ਪਰਚੇ ਨੇ ਤੇ ਉਹਨਾਂ 'ਚ ਰਿਕਵਰੀ ਹੋਈ ਸੀ। ਜਿਹੜਾ 'ਚ ਸਤੀਸ਼ ਕੁਮਾਰ ਹੈ ਜੀ, ਉਹ ਟਿੱਬੇ ਥਾਣੇ ਦੇ ਏਰੀਏ ਦਾ ਰਹਿਣ ਵਾਲਾ, ਰਵਿੰਦਰ ਦਰੇਸੀ ਥਾਣੇ ਦਾ ਰਹਿਣ ਵਾਲਾ, ਰੋਹਿਤ ਕੁਮਾਰ ਉਰਫ ਰਾਜੂ ਸ਼ਿਮਲਾਪੁਰੀ, ਕ੍ਰਿਸ਼ਨ ਕੁਮਾਰ ਜਿਹੜਾ ਕਾਕੋਵਾਲ ਰੋਡ ਦਾ ਰਹਿਣ ਵਾਲਾ। ਬਿਲਕੁਲ, ਜਿਹੜਾ ਹੈ ਕਿ ਜੋ ਹਾਲ ਤੱਕ ਫਰਦਰ ਇਨੀਸ਼ੀਅਲ ਇਨਵੈਸਟੀਗੇਸ਼ਨ ਹੈ, ਉਹ 'ਚ ਲੱਗਦਾ ਹੈ ਕਿ ਥੋੜਾ ਬਹੁਤ ਇਹ ਕਰਦੇ ਨੇ। ਬਾਕੀ ਹੁਣ ਅਸੀਂ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ। ਇਹ ਦੇਖੋ, ਜਿਹੜੇ ਦੋ ਵੱਖ-ਵੱਖ ਮੁਕੱਦਮੇ ਨੇ, ਇੱਕ ਗਰੁੱਪ ਦੋ ਬੰਦਿਆਂ ਦਾ, ਸੈਕੰਡ ਗਰੁੱਪ ਵੀ ਜਿਹੜਾ ਦੋ ਬੰਦਿਆਂ ਦਾ। ਇੱਕ ਜੋਧੇਵਾਲ ਵੱਲੋਂ, ਐਸਐਚਓ ਜੋਧੇਵਾਲ ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਇੱਕ ਐਸਐਚਓ ਦਰੇਸੀ ਵੱਲੋਂ।